ਤੁਹੇ ਦੇਖੋ ਭਗਵੰਤ ਮਾਨ ਸਾਹਿਬ ਅਸੀਂ ਵੀ ਐਨ ਆਰ ਆਈ ਆ ਮੈਂ ਦੁਬਈ ਰਹਿਣਾ ਵਾ ਪਰ ਭਾਜੀ ਉਥੇ ਇਹ ਕੰਮ ਨਹੀਂ ਜੇ ਹੁੰਦਾ ਉਥੇ ਮੜਾ ਜਿਹਾ ਕੰਮ ਹੁੰਦਾ ਵਾ ਤੇ ਉਥੇ ਬਿਲਕੁਲ ਜਿਹੜਾ ਇਨਸਾਫ ਇਨਸਾਫ ਹੁੰਦਾ ਵਾ ਪਰ ਇਹ ਭਾਜੀ ਗਲਤ ਹੋਇਆ ਜੀ ਸਾਡੇ ਫੁੱਫਰ ਜੀ ਹੁਣ ਦੇਖੋ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ ਤੇ ਉਹਨਾਂ ਦੇ ਵੀ ਦੋ ਬੇਟੇ ਜਿਹੜੇ ਆ ਐਨ ਆਰ ਆਈ ਨੇ ਦੋਨੋਂ ਬਾਹਰ ਆ ਤੇ ਛੋਟਾ ਬੇਟਾ ਹੁਣ ਆਇਆ ਵਾ ਤੇ ਵੱਡੇ ਦਾ ਉਹਨਾਂ ਦਾ ਪਤਾ ਨਹੀਂ ਕਿਉਂਕਿ ਉਹ ਪੱਕੇ ਨਹੀਂ ਸਕੇ ਉਥੇ ਬਾਹਰ ਪੁਰਤਗਾਲ ਦੇ ਵਿੱਚ ਉਹ ਆ ਨਹੀਂ ਸਕਦੇ ਤੇ ਘਰ ਦਾ ਪਾਸਾ ਹੀ ਪਲਟ ਗਿਆ ਜੀ ਪਰ ਭਗਵੰਤ ਪਾਨ ਸਾਹਿਬ ਅਸੀਂ ਤੁਹਾਨੂੰ ਇਹ ਰਿਕਵੈਸਟ ਕਰਦੇ ਆਂ ਕਿ ਸਰ ਪਲੀਜ਼ ਇਹ ਪੰਜਾਬ ਵੱਲ ਧਿਆਨ ਦਿਓ ਕਿਉਂਕਿ ਪੰਜਾਬ ਸਾਡਾ ਉਜੜਦਾ ਜਾ ਰਿਹਾ ਜੀ ਇੱਕ ਤਾਂ ਨਸ਼ਿਆਂ ਨੇ ਜਾੜਦਾ ਜੀ ਦੂਜਾ ਜਿਹੜੀ ਗੁੰਡਾਗਰਦੀ ਇਹ ਆਪਣੇ ਬਹੁਤ ਵੱਧ ਗਈ ਹੈ ਜੀ ਆਪਾਂ ਦੀ ਇਹ ਅਪੀਲ ਕਰਦੇ ਆਂ ਜੀ ਜੀ ਕਿ ਉਥੋਂ ਬ੍ਰਾਡਾ ਇਹਦਾ ਆਇਆ ਸੀ ਫਾਦਰ ਅਮਨਪ੍ਰੀਤ ਉਹਦੇ ਨਾਲ ਪੰਜ ਜਣੇ ਸੀ ਉਹ ਇੱਥੇ ਆਏ ਸੀ ਕੋਈ ਨਾਲ ਗੱਲਬਾਤ ਕਰਨ ਉਹਨੇ ਜਿਹੜੇ ਮੰਦਰ ਕੋਲ ਸਿੰਘ ਦੇ ਆਪਣਾ ਫੈਰ ਮਾਰਤਾ ਇਹ ਐਫਆਰ ਨੰਬਰ ਦਰਜ ਕਰ ਲਈਏ ਤੇ ਬੰਦੇ ਆਪਣਾ ਘੜ ਰਹੇ ਹਾਂ ਬਿਲਕੁਲ ਟਰੇਸ ਹੋਊਗਾ ਵੀ ਬੰਦੇ ਹਾਂਜੀ ਹਾਂਜੀ ਟਰੇਸ ਹੋਊਗਾ ਕਿੰਨੇ ਬੰਦੇ ਸੀ ਟੋਟਲ ਜਿਹੜੇ ਆਏ ਇਹ ਟੋਟਲ ਆਪਣਾ 6 ਜਣੇ ਆਏ ਮੀਨ ਕਾਰਨ ਕੀ ਦੇਣ ਲਈ ਮਾਮਲਾ ਮਾਮਲਾ ਇਹ ਜਿਹੜੇ ਉਹਨਾਂ ਨੇ ਕਰਦੇ ਆ ਤਪਤੀਸ਼ ਆਪਣੰ ਕੀ ਚੋਰੀ ਬੱਚਿਆਂ ਦੀ ਜੰਦੀ ਲੜਾਈ ਹੋਈ ਛੋਟੀ ਬੋਟੀ ਕੀ ਦੀ ਉਹ ਤੋਂ ਆਏ ਇੱਥੇ ਕਰੇ ਤੁਸੀਂ ਸੁਣਿਆ ਪੁਲਿਸ ਨੇ